ਇਹ ਕੱਲ੍ਹ ਰਾਤੀ ਸਾਨੂੰ ਸਿਵਲ ਹਸਪੀਟਲ ਰਾਹੀਂ ਇਤਲਾਹ ਮਿਲੀ ਸੀਗੀ ਕਿ ਇੱਥੇ ਇੱਕ ਬੰਦਾ ਜ਼ਖਮੀ ਹਾਲਤ ਵਿੱਚ ਦਾ ਹਸਪਤਾਲ ਦਾਖਲ ਹੋਇਆ, ਜਿਸ ਨੂੰ ਫਸਟ ਏਡ ਦੇ ਕੇ ਉਹਨਾਂ ਨੇ ਅੱਗੇ ਰੈਫਰ ਕਰ ਦਿੱਤਾ ਸੀਗਾ। ਤੇ ਹੁਣ ਮੌਕਾ ਵਿਜ਼ਿਟ ਕੀਤਾ ਆ, ਇੱਥੇ ਪਤਾ ਲੱਗਿਆ ਵੀ ਮੰਗੀ ਕਲੋਨੀ ਆ ਜੀ ਔਜਲਾ ਫਾਟਕ ਦੇ ਨੇੜੇ, ਉੱਥੇ ਸੁਲੱਖਣ ਸਿੰਘ ਨਾਂ ਦੇ ਮੁੰਡੇ ਦਾ ਵਿਆਹ ਸੀਗਾ ਤੇ ਜਾਗੋ ਦਾ ਪ੍ਰੋਗਰਾਮ ਚੱਲਦਾ ਪਿਆ ਸੀਗਾ। ਤੇ ਇਹਦੇ ਵਿੱਚ ਜਦੋਂ ਜਾਗੋ ਦੇ ਪ੍ਰੋਗਰਾਮ ਦੇ ਵਿੱਚ ਹੀ ਕਿਸੇ ਵਿਅਕਤੀ ਵੱਲੋਂ ਸੈਲੀਬ੍ਰੇਟਰੀ ਫਾਇਰ ਕੀਤਾ ਗਿਆ, ਜਿਹੜਾ ਐਕਸੀਡੈਂਟਲੀ ਉਹਦੇ ਛਾਤੀ ਦੇ ਵਿੱਚ ਲੱਗਾ, ਪਰ ਫਿਲਹਾਲ ਜਿਹੜਾ ਲੜਕਾ ਆ ਉਹ ਆਊਟ ਆਫ ਡੇਂਜਰ ਆ ਤੇ ਜੇਰੇ ਇਲਾਜ ਆ।
ਸਰ, ਇਹ ਵਿਆਹ ਵਾਲੇ ਦੇ ਲੱਗੀ ਜਾਂ ਕਿਸੇ ਹੋਰ ਦੇ?
ਇਹ ਵਿਆਹ ਵਾਲੇ ਦੇ ਹਾਂਜੀ, ਉਹਨਾਂ ਦੇ ਇੱਕ ਰਿਸ਼ਤੇਦਾਰ ਦੇ ਲੱਗੀ ਹੈ ਜੀ, ਜਿਹਦਾ ਨਾਂ ਕਿ ਦਲਜੀਤ ਸਿੰਘ ਹੈ, ਉਹਦੇ ਰਿਸ਼ਤੇਦਾਰ ਦੇ ਲੱਗੀ ਹੈ ਜੀ।
ਸਰ, ਚਲਾਈ ਕਿੰਨੇ ਗੋਲੀ ਹੈ ਪਤਾ?
ਇਹਦੇ ਬਾਰੇ ਤਫਤੀਸ਼ ਕੀਤੀ ਜਾ ਰਹੀ ਹੈ ਜੀ। ਮੌਕੇ ਤੇ ਜਿਹੜਾ ਵੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਇਹਦਾ ਅਸਲਾ ਹੈਗਾ ਆ ਉਹ ਰਿਕਵਰ ਕੀਤਾ ਜਾ ਚੁੱਕਾ ਵਾ ਤੇ ਹਰ ਐਂਗਲ ਤੋਂ ਤਫਤੀਸ਼ ਪੂਰੀ ਕਰਕੇ ਤੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਲਾਇਸੈਂਸ ਸੀਗਾ ਜੀ?
ਇਹ ਫਿਲਹਾਲ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਜੀ।
ਇਹ 32 ਬੋਰ ਦਾ ਸੀ ਕਿ ਰਾਈਫਲ ਵਗੈਰਾ ਜਾਂ ਕਿਸੇ ਹੋਰ ਦਾ?
ਇਹ ਪਿਸਟਲ ਹੈ ਜੀ 30 ਬੋਰ ਦਾ ਜੀ।
ਸਰ, ਇਹ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿੱਦਾਂ ਕਈ ਲੋਕ ਫੁਕਰੀਬਾਜ਼ੀ ਦੇ ਵਿੱਚ ਅਸਲਾ ਲੈ ਕੇ ਮੁੜ ਕੇ ਵਿਆਹਾਂ ਦੇ ਵਿੱਚ ਜਿਹੜਾ ਵਾ ਇਹ ਚਲਾਉਂਦੇ ਆ?
ਵਿਆਹਾਂ 'ਚ।
ਬਿਲਕੁਲ, ਇਸ ਤਰ੍ਹਾਂ ਦਾ ਕੋਈ ਵੀ ਵਿਅਕਤੀ ਨੂੰ ਇਹੋ ਜਿਹੇ ਕੋਈ ਜਿਹੜਾ ਵੀ ਕੋਈ ਕੰਮ ਕਰੂਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਇਹ ਲੋਕਾਂ ਨੂੰ ਇਸ ਬਾਰੇ ਬਿਲਕੁਲ ਜਾਗਰੂਕ ਹੋਣਾ ਚਾਹੀਦਾ ਕਿ ਵਿਆਹ ਖੁਸ਼ੀ ਦਾ ਦਿਹਾੜਾ ਹੁੰਦਾ ਵਾ, ਨਾ ਕਿ ਇਹੋ ਜਿਹੀ ਫੁਕਰੀਬਾਜ਼ੀ ਦਾ। ਤੇ ਅੱਗੇ ਤੇ ਵੀ ਜਿਹੋ ਜਿਹਾ ਕੋਈ ਇਹੋ ਜਿਹਾ ਕੋਈ ਘਟਨਾ ਧਿਆਨ ਚ ਆਊਗੀ, ਉਹਦੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਕਿੰਨੇ ਫਾਇਰ ਕਿੰਨੇ ਹੋਏ?
ਫਾਇਰ ਇੱਥੇ ਕਰੀਬ ਇੱਕ ਹੀ ਹੋਇਆ ਜੀ, ਹਾਲੇ ਤੱਕ ਤੁਹਾਨੂੰ ਇੰਨਾ ਹੀ ਪਤਾ ਲੱਗਿਆ। ਹਾਂਜੀ।
ਤੇ ਕੋਈ ਸੀਸੀਟੀਵੀ ਫੁਟੇਜ ਜਾਂ ਕੋਈ ਵੀਡੀਓ?
ਉਹ ਫਿਲਹਾਲ ਇਹਨੂੰ ਵੈਰੀਫਾਈ ਕਰ ਰਹੇ ਆ ਜੀ, ਸੀਸੀਟੀਵੀ ਨੇੜੇ ਹੈ ਨਹੀਂਗਾ ਜੀ, ਉਹ ਜਿਹੜਾ ਹੈਗਾ ਇੱਥੇ ਰਿਕਾਰਡਿੰਗ ਕਰਦੇ ਹੁੰਦੇ ਫੋਟੋਗ੍ਰਾਫਰ ਵਗੈਰਾ, ਉਹਨਾਂ ਤੋਂ ਲੈ ਕੇ ਵੈਰੀਫਾਈ ਕਰਕੇ ਕਾਰਵਾਈ ਕਰਾਂਗੇ।
ਸਰ, ਜਿਹੜੀ ਗੋਲੀ ਵੱਜੀ ਉਹ ਡੇਂਜਰਸ?
ਉਹ ਐਨਐਚਐਸ ਹਸਪੀਟਲ ਜਲੰਧਰ ਐਡਮਿਟ ਹੈ ਤੇ ਹਲੇ ਪਤਾ ਲੱਗਾ ਜੀ ਵੀ ਉਹ ਖਤਰੇ ਤੋਂ ਬਾਹਰ ਹੈ ਜੀ।
ਵਿਆਹ ਵਾਲਾ ਮੁੰਡਾ ਤਾਂ ਨਹੀਂ?
ਨਹੀਂ ਜੀ, ਵਿਆਹ ਵਾਲਾ ਮੁੰਡਾ ਨਹੀਂ ਹੈਗਾ ਜੀ, ਉਹ ਦੂਸਰਾ ਉਹਦਾ ਕੋਈ।
ਠੀਕ, ਉਹਦਾ ਰਿਸ਼ਤੇਦਾਰ।
ਹਾਂਜੀ।